ਬੱਲੀ ਤੂੰ ਪਰੇ ਨੂੰ ਹੋ ਜਾ। ਧਰਮਿੰਦਰ ਕਹਿੰਦੇ ਐਵੇਂ ਹੀ ਮਾਰਤਾ। ਉਹਦਾ ਰਾਜੀ ਹੋ ਕੇ ਘਰੇ ਵੀ ਆ ਗਿਆ।
ਉਹ ਠੀਕ ਨਹੀਂ, ਉਹ ਆਹ ਕਿਹਨੇ ਕੀਤਾ? ਡੈਡੀ ਨੇ? ਕਾਹਦੇ ਲਈ ਮਤਲਬ? ਸਤਿ ਸ਼੍ਰੀ ਅਕਾਲ ਜੀ, ਆਓ ਦੇਖਦੇ ਹਾਂ ਮੰਮੀ ਕੀ ਬਣਾ ਰਹੇ ਨੇ। ਲੈ ਕੇ ਚੱਲਦੇ ਹਾਂ ਤੁਹਾਨੂੰ ਮੰਮੀ ਦੇ ਕੋਲ। ਹਾਂਜੀ ਮੰਮੀ, ਅੱਜ ਕੀ ਬਣਾ ਰਹੇ ਹੋ ਤੁਸੀਂ?
ਅੱਜ ਬਣਾ ਰਹੇ ਹਾਂ ਪਾਲਕ ਪਨੀਰ।
ਪਾਲਕ ਪਨੀਰ?
ਹਾਂਜੀ।
ਪਾਲਕ ਦੀਆਂ ਦੋ ਗੁੱਠੀਆਂ ਲਈਆਂ ਨੇ?
ਦੋ ਗੁੱਛੀਆਂ।
ਨਾਲ ਨਾਲ ਅਸੀਂ ਬਣਾਵਾਂਗੇ ਰੈਸਪੀ ਤੇ ਨਾਲ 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 ਅਸੀਂ ਕਰਾਂਗੇ ਗੱਲਾਂ ਬਾਤਾਂ। ਪਾਲਕ ਸਾਡੀ ਸੁਮਾਰੀ ਗਈ, ਕਰ ਲਿਆ ਸਾਫ਼। ਮੰਮੀ, ਇਹ ਸਾਰਾ ਜਿਹੜਾ ਹੈਗਾ ਉਹ ਉਧਰ ਕੂੜੇ 'ਚ ਹੀ ਪਾ ਦੇ।
ਨਹੀਂ, ਉਹਦੇ ਨਾਲ ਕੱਟੀਏ।
ਕਿਹਦੇ ਨਾਲ?
ਦਾਤੀ ਨਾਲ।
ਦਾਤੇ ਨਾਲ ਕੱਟ ਲੈਂਦੇ ਹਾਂ। ਹਾਂਜੀ। ਦਾਤੇ ਨਾਲ ਚੀਰਨ ਲੱਗੇ ਹੁਣ?
ਹਾਂਜੀ, ਦਾਤੀ ਨਾਲ ਚੀਰਦੀ ਹਾਂ। ਬੈਠਣਾ ਬਹੁਤ ਔਖਾ ਨੂੰ ਤੇਜ਼ ਮੈਨੂੰ।
ਗੋਡਿਆਂ ਕਰਕੇ ਔਖਾ ਹੋ ਜਾਂਦਾ ਨਾ।
ਗੋਡਿਆਂ ਕਰਕੇ ਤਾਂ ਹੀ ਤਾਂ ਉਹਦੇ 'ਤੇ ਬੈਠੀ ਸੀ।
ਹੂੰ।
ਸਾਨੇ ਉਹ ਲੈ ਕੇ ਆਉਂ ਇੱਕ ਉਹ ਬੈਠਣ ਨੂੰ।
ਅੱਛਾ।
ਹੂੰ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਧਰਮਿੰਦਰ ਕਹਿੰਦੇ ਐਵੇਂ ਹੀ ਮਾਰਤਾ। ਉਹਦਾ ਰਾਜੀ ਹੋ ਕੇ ਘਰੇ ਵੀ ਆ ਗਿਆ।
ਉਹ ਠੀਕ ਹੀ ਆ ਮੰਮੀ।
ਉਹਦਾ ਠੀਕ ਹੀ ਆ।
ਉਹਦਾ ਲੋਕਾਂ ਨੇ ਐਵੇਂ ਨਾ ਅਫਵਾਹ ਫੈਲਾਤੀ ਸੀਗੀ ਉਹਦੀ।
ਚੱਲ ਕਿਉਂ ਮਰੇ, ਪਰਮਾਤਮਾ ਠੀਕ ਹੀ ਕਰਦੇ ਪਏ।
ਹਾਂ, ਉਹ ਤਾਂ ਖਬਰ ਉਹਦੀ ਵੀਡੀਓ ਕਾਫੀ ਵਾਇਰਲ ਕਰਤੀ ਸੀ ਕਿਸੇ ਨੇ।
ਉਹ ਤਾਂ ਵਧੀਆ। ਨਹੀਂ, ਲੋਕਾਂ ਨੇ ਕੀ ਇਹਦੇ ਵਿੱਚ ਆਉਣ ਲੱਗ ਗਏ ਟੀਵੀ ਤੇ।
ਧਰਮਿੰਦਰ ਦੀ। ਟੀਵੀ 'ਚ ਫਿਰ ਖਬਰਾਂ 'ਚ ਵੀ ਦਿਖਾਉਣ ਲੱਗ ਗਏ ਸੀਗੇ।
ਕਹਿੰਦੇ ਉਹ ਮਰ ਗਿਆ। ਮੈਂ ਕਿਹਾ ਹਾਂ, ਵਿਚਾਰਾ ਉਹ ਕਿਉਂ ਮਰ ਗਿਆ?
ਹਾਂ।
ਉਹ ਕੀ ਬੁਰਾ ਲੱਗਦਾ ਕਿਸੇ ਨੂੰ?
ਨਹੀਂ, ਉਹ ਬਿਮਾਰ ਚੱਲ ਰਿਹਾ ਨਾ ਕਾਫੀ, ਉਹਦਾ ਇਲਾਜ ਚੱਲ ਰਿਹਾ ਵਾ, ਹਸਪੀਟਲ ਸੀਗਾ।
ਨਹੀਂ, ਕੀ ਗੱਲ ਤੀ ਉਹਨੂੰ?
ਹਸਪੀਟਲ ਸੀ, ਬਿਮਾਰ ਹੋ ਗਿਆ ਸੀ ਕਾਫੀ।
ਭਗਵਾਨ।
ਨਹੀਂ, ਇਹ ਕੀ ਕੀਤਾ ਹੋਇਆ ਮੰਮੀ?
ਉਹ ਤਾਂ ਮੈਂ ਲਾਇਆ।
ਨਹੀਂ, ਉਹ ਆਹ ਕਿਹਨੇ ਕੀਤਾ? ਡੈਡੀ ਨੇ? ਕਾਹਦੇ ਲਈ ਮਤਲਬ ਵੀ ਉਈ ਵੀ ਉੱਤੇ ਪਿਆਜ਼ ਥੱਲੇ ਲਾ ਦੋ।
ਬੱਲੀ ਤੂੰ ਪਰੇ ਨੂੰ ਹੋ ਜਾ। ਆ ਦੇ ਮਾੜਾ ਜਿਹਾ।
ਮੰਮੀ, ਮਿੱਟੀ ਆਹ ਕਾਹਦੇ ਲਈ ਲਾ ਰਹੇ ਹੋ?
ਇਹ ਫਿਰ ਮੈਂ ਕਿਹਾ ਕਾਲਾ ਨਾ ਹੋ ਜਾਏ ਪਤੀਲਾ।
ਅੱਛਾ, ਇਹਦੇ ਨਾਲ ਹੁੰਦਾ ਨੀ ਮਿੱਟੀ ਲਾਉਣ ਨਾਲ?
ਨਾ, ਫਿਰ ਉੱਤੋਂ ਉੱਤੋਂ ਹੀ ਹੋਊ। ਚੱਲ ਇੱਧਰ ਲੱਗ ਗਈ।
ਇੱਧਰ ਲਾ ਦੇ ਮੰਮੀ ਥੋੜੀ ਜਿਹੀ।
ਚੱਲ।
ਚੁੱਲ੍ਹੇ ਤੇ ਫਿਰ ਇਹੀ ਹੈ ਨਾ।
ਵਾਹਿਗੁਰੂ।
ਪਤੀਲਾ ਰੱਖਤਾ। ਉਹ ਪਈ ਆ ਪਾਲਕ ਧੋਤੀ ਹੋਈ।
ਹੱਥ ਧੋਣੇ ਪੈਣਗੇ।
ਪਾ ਦੇ ਪਾਲਕ।
ਪਾਉਣੀ।
ਹੂੰ।
ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਇਹ ਪਾਉਣ ਲੱਗੇ ਹਾਂ ਆਪਾਂ ਨਿਮਕ ਵਿੱਚ।
ਥੋੜ੍ਹਾ ਹੋਰ ਪਾ ਦੇ ਮੰਮੀ।
ਹੋਰ ਪਾਉਣੀ ਆ। ਪਤੀਲਾ ਕਿੱਥੇ ਆ ਆਪਣਾ? ਛੇ ਸੱਤ ਨੇ।
ਨਾ, ਬਹੁਤ ਨੇ ਮੰਮੀ।
ਹੂੰ।
ਹੂੰ।
ਥੋੜ੍ਹੀ ਦੂਈ ਮਿਰਚ ਮਿਰਚ ਪਾ ਲਾਂਗੇ।
ਅੱਛਾ, ਲਾਲ ਮਿਰਚ ਐਡ ਕਰ ਲਾਂਗੇ ਨਾ?
ਹਾਂਜੀ ਹਾਂਜੀ।
ਹਰੀ ਮਿਰਚ ਤਾਂ ਹੀ ਮੈਂ ਕਿਹਾ ਚੱਲ ਸੱਤ ਕੁ ਹਰੀਆਂ ਮਿਰਚਾਂ ਬਹੁਤ ਨੇ।
ਬਹੁਤ, ਮਿਰਚਾਂ ਛੋਟੀਆਂ ਵੀ ਨੇ ਨਾ।
ਹੂੰ।
ਛੁੱਟੇ ਗਏ ਛਿੜ ਦੇ ਛਿੜ ਦੇ।
ਅਦਰਕ ਐਡ ਕਰ, ਅਦਰਕ ਪਾ ਤਾ। ਚਲੋ, ਧਨੀਆ, ਆਹ ਆਪਣੇ ਲਸਣ ਕਿੰਨੀਆਂ ਗੱਠੀਆਂ ਪਾਉਣੀਆਂ ਨੇ ਮੰਮੀ?
ਪਾ ਲਾ। ਹਾਂ ਹਾਂ, ਪਾ ਦੇ ਪਾ ਦੇ, ਹੋਰ ਪਾ ਲਓ। ਲਸਣ ਤਾਂ ਕੋਈ ਮਾੜਾ ਨਹੀਂ ਹੁੰਦਾ ਸਰਦੀਆਂ 'ਚ, ਬਸ।
ਹਰੀ ਮਿਰਚ, ਅਦਰਕ, ਲਸਣ।
ਇਹ ਜਿਹੜੀ ਸਬਜ਼ੀ ਬਣਨੀ ਹੈ, ਇਹਨਾਂ ਚੀਜ਼ਾਂ ਨਾਲ ਕਰਾਰੀ ਬਣਨੀ ਹੈ।
ਐਵੇਂ ਤਾਂ ਆਪਾਂ ਇਹਨਾਂ ਨੂੰ ਪੀਸ ਕੇ ਵੀ ਪਾ ਸਕਦੇ ਸੀ ਗ੍ਰਾਈਂਡ 'ਚ, ਪਰ ਐਂ ਗ੍ਰਾਈਂਡਰ ਦੇ ਨਾਲ
ਹੂੰ। ਉਹ ਗੱਲ ਜੀ ਨਹੀਂ ਬਣਦੀ।
ਹਾਂ, ਮੈਂ ਕਿਹਾ ਚੱਲ ਆਹ ਇਹਨਾਂ ਨੂੰ ਤਾਂ ਮੈਂ ਹਾਂ, ਕੁੰਡੀ ਸੋਟੇ ਨਾਲ ਹੀ ਕੁੱਟ ਲੈਂਦੇ ਹਾਂ, ਵਧੀਆ ਗੱਲ ਆ।
ਕੁੰਡੀ ਸੋਟੇ ਨਾਲ ਵਧੀਆ ਰਹਿੰਦਾ ਨਾ ਬੰਦਾ। ਆਹ ਹੀ ਲੱਗਿਆ ਰਹਿੰਦਾ।
ਹਾਂ, ਸਹੀ ਗੱਲ ਆ। ਰਿੱਝਣ ਤਾਂ ਲੱਗ ਗਈ ਨਾ ਮੰਮੀ ਪਾਲਕ?
ਇਹਨੂੰ ਕੜਛੀ ਨਾਲ ਥੱਲੇ ਨੂੰ ਦੱਬ ਦੇ।
ਹੈ ਨਾ?
ਮੈਂ ਕਹਿੰਦੀ ਬਣ ਗਈ, ਲਾਹ ਲਾ।
ਬਸ ਦੋ ਕੁ ਮਿੰਟ ਹੋਰ ਦੇ ਲੈਂਦੇ ਹਾਂ ਸੇਕ।
ਜੇ ਅੱਗ ਨਹੀਂ ਮਾਰੀ, ਹੁਣ ਅੱਗ ਕਿੰਨੀ ਮੱਚਣ ਲੱਗ ਗਈ।
ਹੂੰ, ਫਿਰ ਲਾਹ ਲੈਂਦੇ ਹਾਂ ਥੱਲੇ। ਰਿੱਝਣ ਲੱਗ ਗਈ ਨਾ।
ਲੱਕੜ ਬਾਹਰ ਕੱਢ ਦੇ।
ਚਲੋ।
ਇਹਨੂੰ ਚੱਕ ਲੈ ਨਾਲ ਹੀ ਚਾਰ।
ਚਲੋ।
ਹੋ ਜਾ ਹੋ ਜਾ।
ਕੱਢ ਦੇ ਕੱਢ ਦੇ ਸਾਰੇ ਪਾਣੀ ਦਾ ਹਰਾ ਨਿਕਲ ਜਾਣਾ ਇਹਦੇ 'ਚ ਹੀ।
ਅਰੇ ਹੁਣ
ਇਹਨੂੰ ਇਹ 'ਚ ਆਪਾਂ ਗ੍ਰਾਈਂਡ ਕਰ ਲਾਂਗੇ ਪਾਲਕ ਨੂੰ। ਚਲੋ ਮੰਮੀ, ਆਹ ਲਓ ਪਿਆਜ਼।
ਸਿੱਟ ਦੇ, ਸਿੱਟ ਦੇ। ਮੋਟਾ ਮੋਟਾ ਜਿਹਾ ਕੁੱਟ ਦੇਣੀ ਮੈਂ।
ਦੋ ਪਿਆਜ਼ ਲਏ ਨੇ। ਉਹ ਲਿਆਵਾਂ ਪਨੀਰ? ਪਨੀਰ ਥੋੜਾ ਫਰਾਈ ਕਰ ਲੈਣੀ ਆ।
ਹਾਂ, ਪਨੀਰ ਵੀ ਲਿਆ, ਘਿਓ ਵੀ ਲਿਆ ਚੱਕ।
ਪਹਿਲਾਂ ਪਨੀਰ ਫਰਾਈ ਕਰ ਲੈਣੀ, ਫਿਰ ਤੜਕਾ ਲਾ ਦਾਂਗੇ, ਹਨਾ?
ਹਾਂ, ਫਿਰ ਨਾਲ ਦੀ ਨਾਲ ਇੱਥੇ ਬੈਠੀ ਕਰੀ ਜਾ ਇੱਧਰਲੇ ਪਾਸੇ।
ਹੂੰ, ਹਾਂਜੀ।
ਕੋਈ ਨਾ, ਜੇ ਜ਼ਿਆਦਾ ਹੋਊ ਆਪਾਂ ਤੜਕਾ ਏਸੀ ਲਾ ਲਾਂਗੇ, ਨਹੀਂ ਇਹ ਚਲਾਉਣਾ ਪਊ। ਚੱਲ ਚੱਲ, ਲਾ ਫਟਾਫਟ ਇਹਨੂੰ। ਫੁੱਟ ਤਾਂ ਨਹੀਂ ਜਾਊ?
ਇਹ ਸ਼ੈਫ ਇਦਾਂ ਕਰਦੇ ਹੁੰਦੇ ਨੇ ਨਾ?
ਆਹੋ, ਫਿਰ ਪਲਟਾ ਦੀ।
ਇਦਾਂ ਇਹਦੇ ਨਾਲ ਤਾਂ ਪਲਟਦੇ ਵੀ ਨਹੀਂ ਪਏ ਨਾ ਸਹੀ ਤਰ੍ਹਾਂ।
ਨਾ ਪਲਟਣਾ, ਐ ਬੇਲੋੜ ਕਰਦੇ, ਪੱਕੀ ਜਾਂਦੇ ਨਹੀਂ ਤਾਂ ਜਿਹੜਾ ਉੱਪਰ ਨੇ ਥੱਲੇ ਕਰਦੇ ਐਂ ਚੱਲ ਬਸ। ਮੈਂ ਤਾਂ ਕਹਿੰਦੀ ਬੱਸ ਕਰਨ ਤੇ ਸਾਰੇ ਫੁੱਟੀ ਜਾਂਦੇ ਨੇ।
ਬਸ ਬਹੁਤ। ਜੀਰਾ।
ਘੱਟ।
ਅੱਗ ਤਾਂ ਮੈਂ ਲੱਕੜ ਕੱਢਤੀ।
ਬਾਈ
ਆਹ
ਹੋ ਗਈ ਹੈ ਨਾ।
ਜੀਰਾ ਲੱਗ ਜਾਣਾ ਨਾ।
ਅੱਗ ਘੱਟ ਕਰ ਦੇ। ਕੁਛ ਨਹੀਂ ਹੋਇਆ, ਜਲ ਗਿਆ। ਪਾਣੀ ਪਾ ਦੇ, ਮੈਨੂੰ ਤਾਂ ਲੱਗਦਾ ਹੁਣ ਮਾੜਾ ਜਿਹਾ ਕਿਰਸ ਕਰ ਗਈ। ਚਲ ਕੋਈ ਨਾ।
ਚੱਲ ਸੇਕ ਲੱਗ ਜਾ ਹੁਣ ਦੋ ਕੁ ਮਿੰਟ ਇਹਨੂੰ। ਦੋ ਟਮਾਟਰ ਕੀਤੇ ਸੀ ਮੰਮੀ ਮੈਂ।
ਬਹੁਤ।
ਬਹੁਤ ਹੈ ਨਾ?
ਹੂੰ।
ਪਾਣੀ ਪਾ ਦੇ ਮਾੜਾ ਜਿਹਾ, ਮੈਂ ਢੱਕਣ
ਨਮਕ ਤਾਂ ਆਪਾਂ ਪਾਇਆ ਸੀ, ਥੋੜ੍ਹਾ ਜਿਹਾ ਪਾਇਓ ਨਮਕ ਤਾਂ, ਥੋੜ੍ਹਾ ਥੋੜ੍ਹਾ। ਹਾਂਜੀ ਹਾਂਜੀ, ਪਾ ਦਿਓ। ਲਾਲ ਮਿਰਚ ਪਾ ਦਿਓ ਥੋੜ੍ਹੀ ਜਿਹੀ, ਪਾ ਲਓ ਪਾ ਲਓ ਥੋੜ੍ਹੀ ਜਿਹੀ ਹੋਰ, ਥੋੜ੍ਹੀ ਜਿਹੀ ਪਾ ਲਓ ਹੋਰ। ਹੂੰ, ਹਲਦੀ ਪਾਓ ਥੋੜ੍ਹੀ ਜਿਹੀ ਹੋਰ ਪਾ ਲਓ। ਗਰਮ ਮਸਾਲਾ
ਇਹ ਪਾ ਦੇ, ਰਿੱਝਣਾ ਵੀ ਇਹਨੇ।
ਮੈਂ ਬਹੁਤ ਇੰਨਾ ਕੁ। ਬਸ ਲਾਇਓ ਮੰਮੀ। ਚਲੋ ਚਲੋ, ਪਨੀਰ ਐਡ ਕਰਾਂਗੇ ਜਾਂ ਪਨੀਰ ਪੈ ਗਿਆ।
ਆਹੋ।
ਕਰੀਮ ਸਭ ਤੋਂ ਬਾਅਦ ਚ ਪਾਵਾਂਗੇ ਨਾ ਮੰਮੀ। ਚੁੱਲ੍ਹੇ 'ਤੇ ਚੀਜ਼ ਬਣੀ ਹੋਵੇ ਤੇ ਗੈ ਆਪਣਾ ਨੋਰਮਲ ਗੈਸ 'ਤੇ ਬਣਾਉਂਦੇ ਹਾਂ, ਕਿੰਨਾ ਫਰਕ ਆ ਨਾ ਦੋਨਾਂ ਚੀਜ਼ਾਂ 'ਚ।
ਹੂੰ, ਇਹ ਸਿਆਲ ਚ ਆਏ ਹੁਣ ਸੇਕੀ ਜਾਵੇ ਬੰਦਾ, ਨਾ ਚੀਜ਼ਾਂ ਬਣਾਈ ਜਾਵੇ।
ਹੂੰ,
ਪਨੀਰ ਇਹ ਤੇ ਹੀ ਬਣਾਵਾਂਗੇ ਆਪਾਂ,
ਆਪਾਂ ਗਜਰੇਲਾ ਵੀ ਬਣਾਉਣਾ, ਉਹ ਵੀ ਆਪਾਂ ਇਹ 'ਤੇ ਬਣਾਵਾਂਗੇ ਮੰਮੀ, ਚੁੱਲ੍ਹੇ 'ਤੇ ਹੀ, ਨਾਲੇ ਖੁੱਲ੍ਹੀ ਬਣ ਜੂਗੀ ਚੀਜ਼।
ਇਹਦੇ ਹੀ ਚੱਲੂ ਸਾਰਾ ਕੁਝ ਹੁਣ। ਲੱਕੜਾਂ ਬਥੇਰੀ, ਬਹੁਤ ਵਧੀਆ ਲੱਗੂ ਸੇਕ ਹੋਰ ਕੋਲੇ ਪਾ ਕੇ ਵਧੀਆ ਲੱਗੂ ਜੀ।
ਬਣ ਕੇ ਸਾਡਾ ਤਿਆਰ ਹੋ ਚੁੱਕਿਆ ਪਾਲਕ ਪਨੀਰ। ਹੁਣ ਅਸੀਂ ਬਣਾਵਾਂਗੇ ਰੋਟੀ ਤੇ ਇਹਨੂੰ ਨਾਲ ਖਾਵਾਂਗੇ ਤੇ ਸਾਰਿਆਂ ਤੋਂ ਰਿਵਿਊ ਲਵਾਂਗੇ, ਮੰਮੀ ਤੋਂ ਵੀ, ਡੈਡੀ ਤੋਂ ਵੀ, ਵੀ ਇਹ ਕਿੱਦਾਂ ਦਾ ਬਣਿਆ।
ਬਹੁਤ ਵਧੀਆ।
ਬਹੁਤ ਹੀ ਸਿੰਪਲ ਸਾਦੇ ਤਰੀਕੇ ਨਾਲ ਅਸੀਂ ਚੁੱਲ੍ਹੇ 'ਤੇ ਤਿਆਰ ਕੀਤਾ।
ਇੱਥੇ ਹੁਣ ਆਪਾਂ ਪਾ ਰਹੇ ਹਾਂ ਥੋੜ੍ਹੀ ਜਿਹੀ ਕਰੀਮ। ਇਹ ਆਪਾਂ ਮਲਾਈ ਤੋਂ ਹੀ ਕਰੀਮ ਤਿਆਰ ਕੀਤੀ ਹੈ, ਉਹ ਵਾਲੀ ਐਡ ਕਰ ਰਹੇ ਹਾਂ। ਸਾਡੇ ਜਿਹੜੀ ਅੱਜ ਦੀ ਰੈਸਪੀ ਹੈ ਪਾਲਕ ਪਨੀਰ ਦੀ, ਉਹ ਬਣ ਕੇ ਹੋ ਚੁੱਕੀ ਹੈ ਰੈਡੀ। ਤੇ ਹੋਪ ਸੋ ਤੁਹਾਨੂੰ ਜਿਹੜੀ ਅੱਜ ਦੀ ਵੀਡੀਓ ਹੈ ਉਹ ਸਾਡੀ ਚੰਗੀ ਲੱਗੀ ਹੋਊਗੀ। ਅਗਰ ਚੰਗੀ ਲੱਗੀ ਹੈ ਤਾਂ ਲਾਈਕ ਤੇ ਸ਼ੇਅਰ ਕਰ ਦਿਓ। ਸਾਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਸਾਡੀਆਂ ਵੀਡੀਓਜ਼ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਅਗਰ ਤੁਹਾਨੂੰ ਤੁਹਾਡੀ ਕੋਈ ਪਸੰਦੀਦਾ ਹੈਗੀ ਆ ਕੋਈ ਰੈਸਪੀ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ, ਅਸੀਂ ਉਹ ਵੀ ਜ਼ਰੂਰ ਬਣਾ ਕੇ ਤੁਹਾਨੂੰ ਸ਼ੇਅਰ ਕਰਾਂਗੇ। ਮਿਲਾਂਗੇ ਤੁਹਾਨੂੰ ਅਸੀਂ ਆਪਣੇ ਇੱਕ ਨਵੀਂ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।